ਹਰਿਆਣੇ ਦੇ ਵਿੱਚ ਅੱਗ ਲੱਗਦੀ, ਉਹ ਧੂੰਆਂ ਨਹੀਂ ਦਿੱਲੀ ਜਾਂਦਾ। ਯੂਪੀ ਦੇ ਵਿੱਚ ਲੱਗਦੀ, ਉਹ ਧੂੰਆਂ ਨਹੀਂ ਦਿੱਲੀ ਜਾਂਦਾ। ਜਾਂ ਜਿਹੜੀਆਂ ਪੰਜਾਬ ਦੇ ਫੈਕਟਰੀਆਂ ਵੱਲੋਂ ਪਾਣੀ ਦਾ ਵੀ ਇਨਸਾਨ ਨੇ ਪੀਣਾ, ਜੇ ਚੌਲ ਇਨਸਾਨ ਨੇ ਖਾਣੇ ਆ, ਉਹਨਾਂ ਤੇ ਕੀ ਕਾਰਵਾਈ ਕਰਦੇ ਹੋ? ਸਰਕਾਰ ਜਗ੍ਹਾ ਦੱਸਦੇ ਨੇੜੇ ਤੇੜੇ ਕਿਤੇ ਵੀ ਟਰਾਲੀਆਂ ਭਰੋ, ਇੱਥੇ ਸਿੱਟੇ ਆਓ। ਨਾ ਤਾਂ ਸਾਡੇ ਕੋਲੇ ਪਰਾਲੀ ਨੂੰ ਕੋਈ ਸਾਂਭਣ ਦਾ ਪ੍ਰਬੰਧ ਹੈ, ਨਾ ਜਗ੍ਹਾ ਹੈ ਵੀ ਅਸੀਂ ਕਿੱਥੇ ਸਿੱਟ ਦਿਆਂਗੇ।
ਲੈ ਕੇ ਹਰ ਸਾਲ ਕਿਸਾਨਾਂ ਤੇ ਸਰਕਾਰ ਦਾ ਇੱਕ ਮਤਲਬ ਝਗੜਾ ਸ਼ੁਰੂ ਹੁੰਦਾ। ਇਸ ਵਾਰ ਵੀ ਉਹ ਇਸੇ ਤਰੀਕੇ ਦਾ ਇੱਕ ਝਗੜਾ ਕਿਸਾਨਾਂ ਤੇ ਜਿਹੜਾ ਮਤਲਬ ਸਰਕਾਰ ਦੇ ਵਿਚਾਲੇ ਹੋਇਆ ਹੈ। ਮੈਂ ਜਿੰਨਾ ਕੁ ਸਾਡੇ ਨਾਲ ਮੌਜੂਦ ਨੇ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਪ੍ਰਧਾਨ ਜੀ, ਮੈਂ ਸੁਣਿਆ ਕਿ ਸਰਕਾਰ ਦਾ ਇਸ ਵਾਰ ਰੁੱਖ ਹੈ ਜਿਹੜਾ ਬਹੁਤ ਸਖਤ ਹੈ, ਪਰਚੇ ਦਿੱਤੇ ਜਾ ਰਹੇ ਹੈ, ਮਤਲਬ ਜਿੱਥੇ ਜਿਹੋ ਜਿਹੇ ਬੰਦਿਆਂ ਨੂੰ ਫੜ ਕੇ ਅੰਦਰ ਵੀ ਕੀਤਾ ਜਾ ਰਿਹਾ। ਸੋ ਮੈਂ ਚਾਹੂੰਗਾ ਕਿ ਮਤਲਬ ਤੁਸੀਂ ਕੀ ਮੰਗ ਕਰਦੇ ਹੋ ਕਿ ਪਰਾਲੀ ਨੂੰ ਅੱਗ ਲਾਉਣ ਦੇ ਹੱਕ 'ਚ ਹੋ ਜਾਂ ਨਹੀਂ ਹੱਕ 'ਚ?
ਇਹ ਹਰ ਸਾਲ ਜਦੋਂ ਅਸੀਂ ਪਹਿਲਾਂ ਮੈਂ ਬੋਲ ਕੇ ਵੀ ਆਇਆ ਵੀ ਝੋਨਾ ਲਾਉਣਾ, ਉਦੋਂ ਵੀ ਤੁਸੀਂ ਲਾ ਨਹੀਂ ਸਕਦੇ, ਸਰਕਾਰਾਂ ਦਾ ਡੰਡਾ ਚੜ੍ਹਦਾ। ਜਦੋਂ ਝੋਨਾ ਅਸੀਂ ਪਕਾ ਕੇ ਤਿਆਰ ਕਰ ਲਿਆ, ਇੱਕ ਮਹੀਨਾ ਫੇਰ ਲਾਉਣ ਲੱਗ ਜਾਂਦੇ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ, ਸਰਕਾਰ ਤੁਹਾਡੇ 'ਤੇ ਸਖਤੀ ਕਰੂ। ਅਸੀਂ ਤੁਹਾਡੇ ਮੀਡੀਆ ਰਾਹੀਂ ਇਹ ਕਹਿੰਦੇ ਹਾਂ, ਪ੍ਰੈਸ ਰਾਹੀਂ, ਕਿ ਅਸੀਂ ਵੀ ਅੱਗ ਲਾਉਣ ਦੇ ਹੱਕ 'ਚ ਨਹੀਂ ਹਾਂ। ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਕਿ ਜਿਹੜੇ ਹੋਰ ਪ੍ਰਦੂਸ਼ਣ ਫੈਲਾਉਂਦੇ ਆ, ਭੱਠੇ ਆ, ਫੈਕਟਰੀਆਂ ਨੇ, ਉਹਨਾਂ 'ਤੇ ਵੀ ਕਾਰਵਾਈ ਕਰੋ। ਔਰ ਜਿਹੜਾ ਪਾਣੀ ਧਰਤੀ ਹੇਠਲੇ ਫੈਕਟਰੀਆਂ ਪਾ ਕੇ ਗੰਦਾ ਪਾਣੀ, ਤੇਜ਼ਾਬੀ ਪਾਣੀ ਧਰਤੀ ਹੇਠਲੇ ਪਾਣੀ ਨੂੰ ਗੰਦਾ ਕਰਦੇ ਆ, ਉਹਨਾਂ 'ਤੇ ਵੀ ਕਾਰਵਾਈ ਕਰੋ। ਔਰ ਜਿਹੜਾ ਲੁਧਿਆਣੇ ਦਾ ਬੁੱਢਾ ਨਾਲਾ ਹੈ, ਉਹਦੇ ਕੋਲ ਉਹਦਾ ਗੰਦਾ ਰੋਕੋ। ਸਾਨੂੰ ਸਾਡੀ ਪਰਾਲੀ ਫੂਕਣ ਤੋਂ ਰੋਕਣ ਲਈ ਸਰਕਾਰ ਜਾਂ ਤਾਂ ਸਾਨੂੰ ਛੇ ਹਜ਼ਾਰ ਰੁਪਈਆ ਮਤਲਬ ਕਿੱਲੇ ਮਗਰ ਸਾਡੀ ਆਰਥਿਕ ਮਦਦ ਕਰਦੇ, ਅਸੀਂ ਉਹ ਪਰਾਲੀ ਵੱਢ ਕੇ ਧਰ ਦਾਂਗੇ, ਸਾਨੂੰ ਸਰਕਾਰ ਜਗ੍ਹਾ ਦੱਸ ਦੇ ਵੀ ਇੱਥੇ ਸਿੱਟ ਦਿਓ। ਜਾਂ ਸਾਨੂੰ ਕੋਈ ਸੰਦ ਸੰਦੇੜੇ ਇਹੋ ਜਿਹੇ ਦਿੱਤੇ ਜਾਣ ਜਿਹੜਾ ਵੀ ਉਹਦਾ ਬਦਲਵਾਂ, ਸਾਡੇ ਖੇਤਾਂ ਦੇ ਵਿੱਚ ਮਸ਼ੀਨਾਂ ਭੇਜੀਆਂ ਜਾਣ, ਉਹ ਗੱਠਾਂ ਬਣਾਉਣ ਕਰਚੇ ਅਸੀਂ ਵੱਢ ਦਾਂਗੇ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਚੱਕ ਲਿਆਉਣ। ਜਾਣੀ ਜੇ ਸਰਕਾਰ ਇਹ ਨਹੀਂ ਕਰਦੀ ਤਾਂ ਫਿਰ ਕਿਸਾਨਾਂ ਦੀ ਮਜਬੂਰੀ ਬਣੂ। ਸਰਕਾਰ ਕਹਿੰਦੀ ਹੈ ਜੁਰਮਾਨੇ ਕਰਾਂਗੇ, ਸਰਕਾਰ ਕਹਿੰਦੀ ਐਫ ਆਈ ਆਰ ਦਰਜ ਕਰਾਂਗੇ, ਸਰਕਾਰ ਉਹੀ ਮੈਂ ਕਹਿ ਰਿਹਾ ਵੀ ਆਹ ਕਰਾਂਗੇ, ਉਹਨਾਂ ਦੇ ਬਿਆਨ ਆ ਰਹੇ ਨੇ, ਕਿਉਂਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਅਜੇ ਵਾਢੀ ਸ਼ੁਰੂ ਨਹੀਂ ਨਾ ਹੋਈ।
ਨਹੀਂ, ਹੋਰ ਵੀ ਰਹੀਆਂ ਨੇ ਮੈਂ ਪਤਾ।
ਉਹ ਜੇ ਉਹ ਸਰਕਾਰ ਇਉਂ ਕਰੋਗੇ ਤਾਂ ਫਿਰ ਸਾਡੇ ਕੋਲੇ ਕੀ ਹੈ? ਸੰਘਰਸ਼ ਹੈ। ਜਿਹੜਾ ਥਾਣਾ ਫੜ ਕੇ ਲਿਜਾਊਗਾ ਅਸੀਂ ਥਾਣਾ ਘੇਰਾਂਗੇ, ਜੁਰਮਾਨਾ ਭਰਾਉਣ ਵਾਸਤੇ ਫੜ ਕੇ ਲਿਜਾਣਗੇ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਹਾਂ, ਬਿਲਕੁਲ ਨਹੀਂ ਅੱਗ ਲਾਉਣ ਦੇ ਹੱਕ ਦੇ ਵਿੱਚ, ਪਰ ਜੇ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾਉਂਦੀ ਨਹੀਂ ਹੈ, ਕਿਉਂਕਿ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਕਿ ਪੰਜ ਏਕੜ ਤੱਕ ਦੇ ਕਿਸਾਨਾਂ ਦੇ ਖੇਤਾਂ 'ਚੋਂ ਪਰਾਲੀ ਚੁੱਕਣ ਦਾ ਇੰਤਜ਼ਾਮ ਸਰਕਾਰ ਕਰੇ, ਉਹਨਾਂ ਨੂੰ ਸੰਦਾਂ 'ਤੇ ਸਬਸਿਡੀ ਦੇਵੇ, ਜਿਹੜੇ ਉਦੋਂ ਵੱਧ ਜ਼ਮੀਨ ਵਾਲੇ ਹੈ ਉਹਨਾਂ ਨੂੰ ਪਝੱਤਰ ਪਰਸੈਂਟ ਸਬਸਿਡੀ ਦੇਵੇ। ਕੀ ਸਰਕਾਰ ਆਹ ਟ੍ਰਿਬਿਊਨਲ ਦਾ ਇਹ ਹੁਕਮ ਦਾ ਲਾਗੂ ਕਰਦੀ ਹੈ ਵੀ ਅੱਗ ਨਹੀਂ ਲੱਗਣ ਦੇਣੀ? ਕਿ ਉਹ ਜ਼ਿੰਮੇਵਾਰੀ ਉਹਦਾ ਜਿਹੜਾ ਉਹ ਹੁਕਮ ਹੈ ਟ੍ਰਿਬਿਊਨਲ ਦਾ ਉਹ ਲਾਗੂ ਕਰਦੀ ਹੈ? ਨਹੀਂ। ਜੇ ਸਰਕਾਰ ਉਹਦਾ ਟ੍ਰਿਬਿਊਨਲ ਦਾ ਫੈਸਲਾ ਨਹੀਂ ਮੰਨਦੇ, ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਜੇ ਸਾਡੀ ਸਮੱਸਿਆ ਦਾ ਸਰਕਾਰ ਹੱਲ ਨਹੀਂ ਕਰਦੀ ਫਿਰ ਕੀ ਕਰਾਂਗੇ? ਮਜਬੂਰੀ ਹੈ।
ਇੱਕ ਹੋਰ ਗੱਲ ਨਿਕਲ ਕੇ ਆਉਂਦੀ ਆ, ਤੁਸੀਂ ਪਿਛਲੇ ਸਾਲਾਂ ਦੌਰਾਨ ਹਰ ਸਾਲ ਨਿਕਲ ਕੇ ਆਉਂਦੀ ਹੈ ਕਿ ਜਿਹੜੀਆਂ ਮੈਟਰੋ ਸਿਟੀਆਂ ਨੇ, ਜਿਵੇਂ ਦਿੱਲੀ ਦਾ ਕਿਹਾ ਜਾਂਦਾ ਕਿ ਪੰਜਾਬ ਦਾ ਧੂੰਆਂ ਦਿੱਲੀ ਚਲਿਆ ਜਾਂਦਾ ਆ, ਤੇ ਮਤਲਬ ਇਸ ਹੋਰ ਪੰਜਾਬ ਦੀਆਂ ਜਿਹੜੀਆਂ ਮੈਟਰੋ ਸਿਟੀਆਂ ਨੇ ਉਹਨਾਂ 'ਚ ਪੋਲੂਸ਼ਨ ਦਾ ਕਾਰਨ ਪੰਜਾਬ 'ਚ ਜਿਹੜੀ ਪਰਾਲੀ ਉਹ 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 ਬਣਦੀ ਆ ਅੱਗ ਲੱਗਣ ਦਾ ਕਾਰਨ ਕਰਕੇ ਵੀ ਉੱਥੇ ਜ਼ਿਆਦਾ ਪੋਲੂਸ਼ਨ ਹੁੰਦਾ, ਇਹਦੇ ਬਾਰੇ ਕੀ ਕਹੋਗੇ?
ਅਸੀਂ ਜਿਹੜੀ ਮੇਰੀ ਜੱਜਮੈਂਟ ਹੈ, ਅਸਲ ਦੇ ਵਿੱਚ ਸਰਕਾਰ ਨੇ ਆਪਦੀਆਂ ਨੀਤੀਆਂ ਲਾਗੂ ਕਰਨੀਆਂ। ਪਹਿਲਾਂ ਕਾਲੇ ਕਾਨੂੰਨਾਂ ਵੇਲੇ ਉਹਨੇ ਯਤਨ ਕੀਤੇ ਮੋਰਚੇ ਨੂੰ ਫੇਲ ਕਰਨ ਵਾਸਤੇ। ਅਸੀਂ ਸਾਰੇ ਦੇਸ਼ ਦੇ ਲੋਕਾਂ ਨੂੰ, ਕਿਸਾਨਾਂ ਨੂੰ ਨਾਲ ਲਾ ਲਿਆ, ਸਾਨਾ ਸਾਰੇ ਦੇਸ਼ ਵਾਸੀਆਂ ਨੇ ਸਾਥ ਦਿੱਤਾ, ਅਸੀਂ ਰੱਦ ਕਰਵਾਏ। ਇਹ ਮੈਨੂੰ ਲੱਗਦਾ ਕਿ ਐਵੇਂ ਬਦਨਾਮ ਹੈ, ਬਦਨਾਮ ਕਰਨਾ। ਹਰਿਆਣੇ ਦੇ ਵਿੱਚ ਅੱਗ ਲੱਗਦੀ ਉਹ ਧੂੰਆਂ ਨਹੀਂ ਦਿੱਲੀ ਜਾਂਦਾ, ਯੂਪੀ ਦੇ ਵਿੱਚ ਲੱਗਦੀ ਉਹ ਧੂੰਆਂ ਨਹੀਂ ਦਿੱਲੀ ਜਾਂਦਾ, ਜਾਂ ਜਿਹੜੀਆਂ ਪੰਜਾਬ ਦੇ ਵਿੱਚ ਫੈਕਟਰੀਆਂ ਲੱਗੀਆਂ ਉਹਨਾਂ ਦਾ ਧੂੰਆਂ ਨਿਕਲਦਾ, ਉਹੀ ਨਹੀਂ ਧੂੰਆਂ ਮਤਲਬ ਜਾਂਦਾ। ਕਿ ਅਸੀਂ ਅੱਗ ਲਾਉਣ ਤੋਂ ਪਹਿਲਾਂ ਅਸੀਂ ਪਰਾਲੀ ਦੀ ਮੀਟਿੰਗ ਕਰਾਉਂਦੇ ਹਾਂ ਵੀ ਉਹ ਤੇਰਾ ਧੂੰਆਂ ਨਿਕਲੂਗਾ, ਤੂੰ ਇਹਨੂੰ ਐਂ ਕਹੀ ਵੀ ਸਿੱਧਾ ਦਿੱਲੀ ਜਾਣਾ? ਇਹ ਐਵੇਂ ਦੀਆਂ ਗੱਲਾਂ ਨੇ। ਜੇ ਹੋਰ ਆਸੇ-ਪਾਸੇ ਤੋਂ ਜਿਹੜਾ ਪ੍ਰਦੂਸ਼ਣ ਹੈ ਉਹ ਦਿੱਲੀ ਨਹੀਂ ਆਉਂਦਾ, ਸਾਡਾ ਧੂੰਆਂ ਕਿਹੜਾ ਸਿਖਾਇਆ? ਅਸੀਂ ਕਿਹੜਾ ਨੂੰ ਟ੍ਰੇਨ ਦੇ ਰੇਲਵੇ ਸਟੇਸ਼ਨ ਤੇ ਛੱਡਣ ਆਉਂਦੇ ਹਾਂ? ਅਸੀਂ ਕਹਿੰਦੇ ਪਾਕਿਸਤਾਨ ਵਾਲੇ ਪਾਸੇ ਵਗ ਸਾਨੂੰ ਕੀ ਇਤਰਾਜ਼ ਹੈ, ਹੋਰ ਪਾਸੇ ਵਗ ਇਤਰਾਜ਼ ਹੈ? ਜਾਂ ਸਾਨੂੰ ਇਹ ਐ ਕੋਈ ਐਂ ਦਲੀਲ ਦੇ ਦੇਣ ਵੀ ਤੁਹਾਡਾ ਧੂੰਆਂ ਸਿਖਾਇਆ ਹੋਇਆ, ਤੁਸੀਂ ਜਾਣ ਕੇ ਭੇਜਦੇ ਹੋ, ਫਿਰ ਸਾਡੇ ਤੇ ਪਰਚੇ ਕਰ ਦੇਣ, ਅਸੀਂ ਚੱਲਾਂਗੇ।
ਸੋ ਇਹ।